ਪਰ ਕਦੋਂ? ਚਾਰ ਪਦਾਰਥ ਜੇ ਕੋ ਮੰਗੈ, ਕਿਹੜਾ ਗੁਣ ਦੱਸਿਆ? ਸਾਧ ਜਨਾਂ ਕੀ ਸੇਵਾ ਲਾਗੈ, ਗੁਰਮੁਖਾਂ ਦੀ ਸੇਵਾ ਵਿੱਚ ਜੁੜ ਜਾ। ਫਿਰ ਕਹਿੰਦੇ ਨੇ ਕੋਈ ਬੰਦਾ ਕਹਿੰਦਾ ਜੀ ਮੈਂ ਦੁਖੀ ਬਹੁਤ ਹਾਂ, ਕਿਉਂਕਿ ਦੁੱਖ ਅੱਜ ਸੰਸਾਰ ਦੇ ਉੱਤੇ ਵਿਆਪ ਰਹੇ ਨੇ। ਕਿਸੇ ਬੰਦੇ ਨੂੰ ਫਰੋਲ ਕੇ ਦੇਖ ਲਓ, ਚਿਹਰੇ ਬਾਹਰੋਂ ਬਾਹਰੀ ਤੌਰ ਤੇ ਹੱਸਦੇ ਨਜ਼ਰ ਆਣਗੇ, ਬੜੇ ਖੁਸ਼ ਨਜ਼ਰ ਆਣਗੇ। 2-4 ਮਿੰਟ ਉਹਨਾਂ ਨਾਲ ਆਪਣਾ ਦੁੱਖ ਸੁੱਖ ਸਾਂਝਾ ਕਰਕੇ ਦੇਖ ਲਓ। ਮੇਰੇ ਸਾਹਿਬ ਦੀ ਬਾਣੀ ਕਹਿੰਦੀ ਹੈ, ਦੁੱਖ ਦੀਆਂ ਪੰਡਾਂ ਖੁੱਲੀਆਂ, ਦੁੱਖ ਦੀਆਂ ਪੰਡਾਂ ਹੀ ਨਿਕਲਣਗੀਆਂ। ਹਰ ਬੰਦਾ ਕੋਈ ਨਾ ਕੋਈ ਦੁੱਖ ਅੰਦਰ ਸਮੋ ਕੇ ਬੈਠਾ ਹੈ, ਕੋਈ ਨਾ ਕੋਈ ਦੁੱਖ ਲੈ ਕੇ ਬੈਠਾ ਹੈ। ਉਹਨੇ ਉਹ ਦੁੱਖ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਦੱਸ ਹੀ ਦੇਣਾ ਹੈ ਵੀ ਮੈਂ ਇਸ ਪੱਖ ਤੋਂ ਦੁਖੀ ਹਾਂ, ਆ ਮੇਰਾ ਕਾਰਨ ਦੁੱਖ ਦਾ। ਇੱਕ ਵਿਦਵਾਨ ਨੇ ਨਾ ਇੱਕ ਕਹਾਣੀ ਲਿਖੀ ਹੈ ਔਰ ਉਹ ਕਹਾਣੀ ਬਹੁਤ ਕਮਾਲ ਦੀ ਹੈ, ਬੜੀ ਭਾਵਪੂਰਨ ਹੈ ਦੁੱਖ ਦੇ ਉੱਤੇ। ਕਹਿੰਦੇ ਇੱਕ ਬੰਦਾ ਰੱਬ ਦੇ ਨਾਲ ਰੋਜ਼ ਗਿਲਾ ਕਰਦਾ, ਹੇ ਪਰਮਾਤਮਾ ਮੈਂ ਬਹੁਤ ਦੁਖੀ ਹਾਂ। ਕਿਉਂ? ਮੇਰੇ ਕੋਲ ਤੇ ਧਨ ਵੀ ਨਹੀਂ ਹੈ, ਧਨ ਆਉਂਦਾ, ਧਨ ਵਾਲੇ ਬੰਦੇ ਬਹੁਤ ਸੁਖੀ ਨੇ। ਪਰਮਾਤਮਾ ਮੈਂ ਦੇਖਦਾ ਰਾਜੇ ਕੋਲ ਬਹੁਤ ਕੁਝ ਹੈ, ਜਿਹੜਾ ਇਹ ਸੰਸਾਰ ਦੇ ਵਿੱਚ ਬਾਦਸ਼ਾਹ ਹੈ ਉਹਦੇ ਕੋਲ ਕਿੰਨਾ ਕੁਝ ਹੈ। ਚਲੋ ਮੈਨੂੰ ਬਾਦਸ਼ਾਹ ਜਾਂ ਰਾਜਾ ਨਹੀਂ ਸੀ ਬਣਾਉਣਾ, ਬਾਦਸ਼ਾਹ ਹੁੰਦਾ ਜਿਹੜਾ ਚੱਕਰਵਰਤੀ ਰਾਜਿਆਂ ਦੇ ਉੱਤੇ ਰਾਜਾ ਹੁੰਦਾ ਹੈ, ਰਾਜਾ ਉਸ ਤੋਂ ਛੋਟਾ ਹੁੰਦਾ ਹੈ। ਤੇ ਕਹਿੰਦੇ ਚਲੋ ਨਹੀਂ ਬਾਦਸ਼ਾਹ ਬਣਾਉਣਾ ਸੀ, ਰਾਜਾ ਹੀ ਬਣਾ ਦਿੰਦਾ। ਤੇ ਜੇ ਰਾਜਾ ਵੀ ਨਹੀਂ ਸੀ ਬਣਾਉਣਾ, ਬੜੇ ਲੋਕ ਨੇ ਸੰਸਾਰ ਦੇ ਵਿੱਚ ਜਿਨ੍ਹਾਂ ਕੋਲ ਚੌਧਰ ਪੂਣਾ ਹੈ, ਜਿਹੜੇ ਚੌਧਰੀ ਨੇ ਨਗਰ ਦੇ, ਚਲੋ ਇੱਕ ਛੋਟੇ ਜਿਹੇ ਨਗਰ ਦਾ ਚੌਧਰੀ ਬਣਾ ਦਿੰਦਾ। ਹੁਣ ਸਾਡੇ ਨਗਰ ਦਾ ਚੌਧਰੀ ਬੜਾ ਸੁਖੀ ਹੈ, ਵੇਖੋ ਉਹਦੇ ਕੋਲ ਕਿੰਨਾ ਪੈਸਾ ਹੈ। ਕਹਿੰਦਾ ਚੱਲ ਜੇ ਚੌਧਰੀ ਨਹੀਂ ਸੀ ਬਣਾਉਣਾ, ਰੱਬਾ ਕੋਈ ਵਿਦਵਾਨ ਪੰਡਿਤ ਹੀ ਬਣਾ ਦਿੰਦਾ। ਆਪਣੀ ਵਿਦਵਤਾ ਦੇ ਜ਼ਰੀਏ ਮੈਂ ਵੀ ਦੂਜਿਆਂ ਨੂੰ ਪ੍ਰਭਾਵਿਤ ਕਰ ਸਕਦਾ। ਪਰ ਪ੍ਰਮਾਤਮਾ ਨਾ ਤੂੰ ਮੈਨੂੰ ਧਨ ਦਿੱਤਾ ਹੈ ਰਾਜੇ ਦੀ ਤਰ੍ਹਾਂ, ਨਾ ਤੂੰ ਮੈਨੂੰ ਚੌਧਰੀ ਬਣਾਇਆ ਕਿਸੇ ਨਗਰ ਦਾ ਸਾਡੇ ਚੌਧਰੀ ਦੀ ਤਰ੍ਹਾਂ, ਨਾ ਤੂੰ ਮੈਨੂੰ ਵਿਦਵਾਨ ਬਣਾਇਆ ਹੈ। ਤੇਰੇ ਤੇ ਗਿਲਾ ਨਾ ਕਰਾਂ ਤੇ ਕੀ ਕਰਾਂ, ਕਿਉਂਕਿ ਮੈਨੂੰ ਤੂੰ ਦਿੱਤਾ ਹੀ ਕੀ ਹੈ। ਇਦਾਂ ਦੇ ਗਿਲੇ ਸ਼ਿਕਵੇ ਬਹੁਤ ਲੋਕ ਕਰਦੇ ਨੇ ਪਰਮਾਤਮਾ ਦੇ ਨਾਲ। ਰੱਬ ਦੇ ਨਾਲ ਗਿਲੇ ਕਰਦਿਆਂ ਕਰਦਿਆਂ ਪਰਮਾਤਮਾ ਦੇ ਨਾਲ ਇਹਨਾਂ ਸ਼ਿਕਵਿਆਂ ਦੇ ਵਿੱਚ ਉਹ ਸ਼ਖਸ ਨੂੰ ਨੀਂਦ ਪੈ ਗਈ। ਜਦੋਂ ਨੀਂਦ ਆਈ, ਨੀਂਦ ਦੇ ਵਿੱਚ ਇੱਕ ਸੁਪਨਾ ਦੇਖਦਾ। ਵੇਖੋ ਸੁਪਨੇ ਆਪਾਂ ਸਾਰੇ ਦੇਖਦੇ ਹਾਂ, ਕਈ ਸੁਪਨੇ ਸਾਨੂੰ ਯਾਦ ਰਹਿ ਜਾਂਦੇ ਨੇ ਤੇ ਕਈ ਸੁਪਨੇ ਸਾਨੂੰ ਭੁੱਲ ਜਾਂਦੇ ਨੇ। ਅਸਲ ਵਿੱਚ ਸੁਪਨੇ ਸਾਡੀ ਨੀਂਦ ਨੂੰ ਲੰਮਾ ਕਰਨ ਵਾਸਤੇ ਆਉਂਦੇ ਨੇ, ਇਹਦਾ ਮਕਸਦ ਇਹ ਹੁੰਦਾ ਹੈ। ਪਰ ਕਿਤੇ ਨਾ ਕਿਤੇ ਜਦੋਂ ਕੋਈ ਇਦਾਂ ਦਾ ਸੁਪਨਾ ਆ ਜਾਵੇ, ਉਹ ਸਾਡੇ ਸਰੀਰ ਤੇ ਵੀ ਪ੍ਰਭਾਵ ਪਾਉਂਦਾ ਹੈ, ਸਾਡੇ ਮਨ ਤੇ ਵੀ ਪ੍ਰਭਾਵ ਪਾਉਂਦਾ ਹੈ। ਹਾਲਾਂਕਿ ਬਾਣੀ ਨੇ ਵੀ ਇਹ ਗੱਲ ਕਹੀ ਹੈ, ਸੁਪਨੇ ਸੇਤੀ ਚਿੱਤ ਮੂਰਖ ਲਾਇਆ।
ਮਹਾਰਾਜ ਕਹਿੰਦੇ ਨੇ ਸੁਪਨੇ ਨਾਲ ਚਿੱਤ ਲਾਣਾ ਮੂਰਖਾਂ ਦਾ ਕਾਜ ਹੈ। ਸੁਪਨਾ ਤੇ ਸੁਪਨਾ ਹੀ ਹੈ, ਪਰ ਰਾਤ ਨੂੰ ਇਹ ਸੁਪਨਾ ਦੇਖਦਾ ਹੈ। ਹੁਣ ਜੋ ਕੁਝ ਬੰਦਾ ਦਿਨ ਵਿੱਚ ਨਹੀਂ ਕਰ ਸਕਦਾ, ਸੁਭਾਵਕ ਉਹ ਕੁਝ ਬੰਦਾ ਸੁਪਨਿਆਂ ਵਿੱਚ ਕਰਨ ਦਾ ਯਤਨ ਕਰਦਾ ਹੈ। ਧਨ ਨਹੀਂ ਪ੍ਰਾਪਤ ਹੋਇਆ, ਸੁਪਨਿਆਂ ਦੇ ਵਿੱਚ ਬੜਾ ਅਮੀਰ ਬਣ ਜਾਂਦਾ ਹੈ। ਜਦੋਂ ਦੇਖਦਾ ਹੈ ਪੰਛੀਆਂ ਨੂੰ ਉੜਦਿਆਂ ਹੋਇਆਂ, ਨਹੀਂ ਉੜ ਸਕਦਾ, ਸੁਪਨਿਆਂ ਦੇ ਵਿੱਚ ਮਾਲਕ ਐਸੀ ਕਿਰਪਾ ਕਰਦਾ ਆਕਾਸ਼ ਵਿੱਚ ਵੀ ਉੜਦਾ ਹੈ। ਜਿਹੜੀ ਚੀਜ਼ ਸਾਨੂੰ ਇਹ ਜੀਵਨ ਦੇ ਵਿੱਚ ਦਿਨ ਵਿੱਚ ਨਹੀਂ ਮਿਲਦੀ, ਜਾਗਦਿਆਂ ਨਹੀਂ ਮਿਲਦੀ, ਸੁਪਨਿਆਂ ਵਿੱਚ ਕਈ ਵਾਰੀ ਉਹ ਪ੍ਰਾਪਤ ਹੋ ਜਾਂਦੀ ਹੈ। ਸੁਪਨੇ ਵਿੱਚ ਬੰਦਾ ਜੋ ਕੁਝ ਚਾਹਵੇ ਕਈ ਵਾਰੀ ਉਹ ਵੀ ਕਰ ਲੈਂਦਾ ਹੈ। ਜੋ ਕੁਝ ਮੂੰਹ ਤੋਂ ਬੋਲ ਨਿਕਲੇ ਉਹ ਸੱਤ ਹੋਣੇ ਸ਼ੁਰੂ ਹੋ ਜਾਂਦੇ ਨੇ। ਇਹਨੂੰ ਸੁਪਨਾ ਆਇਆ ਤੇ ਸੁਪਨੇ ਦੇ ਵਿੱਚ ਕੀ ਦੇਖਦਾ ਹੈ? ਸੁਪਨੇ ਦੇ ਵਿੱਚ ਇਹਨੂੰ ਪਰਮਾਤਮਾ ਵੱਲੋਂ ਗੈਬੀ ਆਵਾਜ਼ ਆਈ ਤੇ ਉਹ ਗੈਬੀ ਆਵਾਜ਼ ਕੀ ਕਹਿੰਦੀ ਹੈ ਵੀ ਜਿਹੜਾ ਜਿਹੜਾ ਬੰਦਾ ਆਪਣੇ ਦੁੱਖਾਂ ਤੋਂ ਦੁਖੀ ਹੈ, ਉਹ ਆਪਣੇ ਦੁੱਖਾਂ ਦੀ ਪੰਡ ਬੰਨੇ ਤੇ ਉਹਦੇ ਅੱਜ ਦੁੱਖਾਂ ਦੀ ਨਿਵਰਤੀ ਕੀਤੀ ਜਾਣੀ ਹੈ। ਇਹਨੇ ਛੇਤੀ ਦੇ ਨਾਲ, ਹੁਣ ਦੁੱਖ ਦੀ ਇਦਾਂ ਕੋਈ ਪੰਡ ਨਹੀਂ ਬੰਨ੍ਹਦਾ, ਪਰ ਇੱਕ ਭਾਵ ਹੁੰਦਾ ਹੈ, ਸੁਪਨੇ ਵਿੱਚ ਜੋ ਕੁਝ ਨਹੀਂ ਵੀ ਹੁੰਦਾ ਉਹ ਵੀ ਅਸੀਂ ਕਰਕੇ ਵਿਖਾ ਦਿੰਦੇ ਹਾਂ। ਇਹਨੇ ਆਪਣੇ ਦੁੱਖਾਂ ਦੀ ਜੀ ਪੰਡ ਬੰਨ੍ਹ ਲਈ। ਅਗਲੀ ਗੈਬੀ ਆਵਾਜ਼ ਦਾ ਇੰਤਜ਼ਾਰ ਹੈ ਵੀ ਹੁਣ ਕੀ ਕਰਨਾ ਹੈ। ਪਰਮਾਤਮਾ ਵੱਲੋਂ ਫਿਰ ਆਵਾਜ਼ ਆਈ, ਸੁਪਨੇ ਵਿੱਚ ਆਵਾਜ਼ ਆ ਰਹੀ ਹੈ ਤੇ ਕੀ ਕਹਿ ਰਿਹਾ ਰੱਬ? ਕਹਿੰਦਾ ਹੈ ਵੀ ਆਪਣੇ ਦੁੱਖਾਂ ਦੀਆਂ ਪੰਡਾਂ ਬੰਨ੍ਹ ਲਓ ਤੇ ਨਗਰ ਦੀ ਧਰਮਸ਼ਾਲਾ ਦੇ ਵਿੱਚ ਪਹੁੰਚ ਜਾਓ। ਅੱਜ ਤੁਹਾਡੇ ਸਾਰੇ ਦੁੱਖ ਜਿਹੜੇ ਨੇ ਦੂਰ ਕੀਤੇ ਜਾਣੇ ਨੇ, ਅੱਜ ਤੋਂ ਬਾਅਦ ਤੁਹਾਨੂੰ ਕੋਈ ਗਿਲਾ ਨਹੀਂ ਰਹਿ ਜਾਣਾ। ਬੜਾ ਖੁਸ਼ ਹੋਇਆ ਵੀ ਚਲੋ ਅੱਜ ਉਹ ਭਾਗਾਂ ਵਾਲਾ ਦਿਨ ਆ ਗਿਆ, ਮੈਂ ਤੇ ਰੋਜ਼ ਰੱਬ ਨੂੰ ਇਹ ਮਿਹਣਾ ਮਾਰਦਾ ਸਾਂ, ਸ਼ਿਕਵਾ ਕਰਦਾ ਸਾਂ, ਅੱਜ ਮੇਰੇ ਦੁੱਖਾਂ ਦੀ ਨਿਵਰਤੀ ਹੋਣੀ ਹੈ। ਇਹ ਛੇਤੀ ਦੇ ਨਾਲ ਆਪਣੇ ਦੁੱਖ ਦੀ ਪੰਡ ਨੂੰ ਹੱਥ ਪਾਉਂਦਾ ਹੈ ਤੇ ਦੌੜਨ ਲੱਗਦਾ ਹੈ। ਕੀ ਦੇਖਦਾ ਹੈ? ਜਿਹੜੀ ਰੱਬ ਤੋਂ ਰੋਜ਼ ਮੰਗ ਮੰਗਦਾ ਹੈ ਤੇ ਅੱਜ ਇਹਦੀ ਹੈਰਾਨਗੀ ਦੀ ਹੱਦ ਨਹੀਂ ਰਹੀ। ਕੀ ਵੇਖਦਾ ਹੈ? ਪੰਡਤ ਜੀ ਅੱਗੇ ਅੱਗੇ ਦੌੜੇ ਜਾ ਰਹੇ ਨੇ। ਕਮਾਲ ਹੋ ਗਈ, ਮੈਂ ਤੇ ਸੋਚਿਆ ਸੀ ਪੰਡਤ ਵਿਦਵਾਨ ਲੋਕ ਬੜੇ ਸੁਖੀ ਹੋਣਗੇ, ਪਰ ਇਹ ਵੀ ਦੁਖੀ ਨੇ। ਇਹਦੀ ਨਿਗਾਹ ਹੋਰ ਅੱਗੇ ਗਈ, ਇਹਦੇ ਕਦਮ ਬੜੀ ਤੇਜ਼ੀ ਨਾਲ ਵਹਿ ਤੁਰ ਰਹੇ ਨੇ। ਕੀ ਦੇਖਦੇ ਨੇ? ਚੌਧਰੀ ਸਾਹਿਬ ਵੀ ਪੰਡ ਦੁੱਖਾਂ ਦੀ ਲੈ ਕੇ ਦੌੜੇ ਜਾ ਰਹੇ ਨੇ ਵੀ ਮੇਰੇ ਦੁੱਖਾਂ ਦੀ ਪੰਡ ਦੀ ਅੱਜ ਨਿਵਰਤੀ ਹੋਣੀ ਹੈ, ਮੇਰੇ ਦੁੱਖਾਂ ਤੋਂ ਮੇਰਾ ਛੁਟਕਾਰਾ ਹੋਣਾ ਹੈ। ਪਰ ਇਹਦੀ ਹੈਰਾਨਗੀ ਉਦੋਂ ਹੋਈ ਜਦੋਂ ਰਾਜਾ ਸਭ ਤੋਂ ਅੱਗੇ ਦੌੜ ਰਿਹਾ ਵੀ ਮੇਰਾ ਦੁੱਖ ਸਭ ਤੋਂ ਵੱਡਾ ਹੈ ਤੇ ਮੈਂ ਆਪਣਾ ਦੁੱਖ ਦੂਰ ਕਰ ਲਵਾਂ, ਸਭ ਤੋਂ ਤੇਜ਼ ਦੌੜ ਰਿਹਾ ਤੇ ਸਭ ਤੋਂ ਅੱਗੇ ਦੌੜ ਰਿਹਾ ਹੈ। ਹੈਰਾਨਗੀ ਦੀ ਗੱਲ ਹੋਈ ਜਿਸ ਵਕਤ ਇਹ ਧਰਮਸ਼ਾਲਾ ਦੇ ਵਿੱਚ ਪਹੁੰਚੇ, ਰੱਬ ਦੀ ਗੈਬੀ ਆਵਾਜ਼ ਦਾ ਫਿਰ ਇੰਤਜ਼ਾਰ ਪਏ ਕਰਦੇ ਨੇ, ਪਰਮਾਤਮਾ ਵੱਲੋਂ ਕੀ ਆਵਾਜ਼ ਆਉਂਦੀ ਹੈ।
ਰੱਬ ਵੱਲੋਂ ਇੱਕ ਸੁਨੇਹਾ ਆਇਆ, ਆਪਣੇ ਦੁੱਖਾਂ ਦੀ ਪੰਡਾਂ ਨੂੰ ਕਿੱਲੀਆਂ ਤੇ ਟੰਗ ਦਿਓ। ਇਹਨਾਂ ਨੇ ਸਾਰਿਆਂ ਨੇ ਬੜੀ ਤੇਜ਼ੀ ਦੇ ਨਾਲ ਆਪਣੇ ਦੁੱਖਾਂ ਦੀਆਂ ਪੰਡਾਂ ਨੂੰ ਕਿੱਲੀਆਂ ਤੇ ਟੰਗ ਦਿੱਤਾ ਤੇ ਅਗਲੇ ਰੱਬ ਦੇ ਹੁਕਮ ਦਾ ਇੰਤਜ਼ਾਰ ਹੈ, ਕੀ ਪਰਮਾਤਮਾ ਵੱਲੋਂ ਹੁਕਮ ਆਉਂਦਾ ਹੈ। ਤੇ ਅਗਲਾ ਹੁਕਮ ਰੱਬ ਵੱਲੋਂ ਇਹ ਆਇਆ, ਪਰਮਾਤਮਾ ਕਹਿੰਦਾ ਹੈ ਵੀ ਜਿਹੜਾ ਬੰਦਾ ਆਪਣੇ ਦੁੱਖ ਤੋਂ ਦੁਖੀ ਹੈ, ਉਹ ਪੰਡ ਦੂਜੇ ਦੇ ਦੁੱਖ ਵਾਲੀ ਪੰਡ ਦੇ ਨਾਲ ਵਟਾ ਲਵੇ, ਆਪਸ ਵਿੱਚ ਪੰਡਾਂ ਤਬਦੀਲ ਕਰ ਲਓ। ਜੇ ਕੋਈ ਕਰਨਾ ਚਾਹੁੰਦਾ ਹੈ ਤੇ ਆਪਸ ਵਿੱਚ ਜਿਹੜੇ ਦੂਜਿਆਂ ਦੀਆਂ ਦੁੱਖਾਂ ਦੀਆਂ ਪੰਡਾਂ ਨੇ, ਉਹਨਾਂ ਨਾਲ ਆਪਣੀਆਂ ਪੰਡਾਂ ਬਦਲ ਲਓ। ਤੁਹਾਡੀ ਮਰਜ਼ੀ ਹੈ, ਤੁਸੀਂ ਜੋ ਕੁਝ ਕਰਨਾ ਚਾਹੋ, ਤੁਹਾਡੀਆਂ ਪੰਡਾਂ ਕਿੱਲੀਆਂ ਤੇ ਟੰਗੀਆਂ ਹੋਈਆਂ ਨੇ। ਹਰ ਇੱਕ ਬੰਦੇ ਨੇ ਆਪਣੀ ਪੰਡ ਨੂੰ ਹੀ ਹੱਥ ਪਾਇਆ, ਕਿਉਂਕਿ ਕਿਸੇ ਦੂਜੇ ਦੇ ਦੁੱਖ ਦਾ ਕੀ ਪਤਾ। ਮੇਰੇ ਦੁੱਖ ਦਾ ਤੇ ਮੈਨੂੰ ਪਤਾ ਹੈ, ਮੇਰਾ ਦੁੱਖ ਇਹ ਹੈ, ਤੇ ਉਹਦੀ ਕੋਈ ਦਵਾਈ ਦਾ ਵੀ ਮੈਂ ਪ੍ਰਬੰਧ ਕਰਦਾ ਵਾਂ, ਉਹਦਾ ਦਾਰੂ ਵੀ ਕੁਝ ਕਰਦਾ ਵਾਂ। ਪਰ ਕਿਸੇ ਦੇ ਦੁੱਖ ਦਾ ਕੀ ਪਤਾ, ਕੋਈ ਕਿੱਡਾ ਵੱਡਾ ਦੁਖੀ ਹੈ। ਮੇਰੇ ਸਾਹਿਬ ਨੇ ਮੋਹਰ ਲਾ ਕੇ ਇੱਕ ਗੱਲ ਕਹੀ, ਨਾਨਕ ਦੁਖੀਆ ਸਭ ਸੰਸਾਰ। ਮਹਾਰਾਜ ਕਹਿੰਦੇ ਨੇ, ਮੰਨੇ ਨਾਉ ਸੋਈ ਜਿਣ ਜਾਏ। ਜੇਕਰ ਰੱਬ ਦੀ ਬੰਦਗੀ ਕਰਨ ਵਾਲਾ ਕੇਵਲ ਸੁਖੀ ਉਹੀ ਹੈ, ਨਹੀਂ ਤੇ ਦੁਨੀਆ ਦੇ ਵਿੱਚ ਦੁੱਖਾਂ ਦੀਆਂ ਪੰਡਾਂ ਤੋਂ ਇਲਾਵਾ ਕੁਝ ਨਹੀਂ। ਪਰ ਮਹਾਰਾਜ ਕਹਿੰਦੇ, ਤੂੰ ਦੁੱਖ ਵੀ ਦੂਰ ਕਰਨਾ ਚਾਹੁੰਦਾ ਹੈ, ਆ ਜਾ ਤੈਨੂੰ ਇੱਕ ਜੁਗਤ ਦੱਸ ਦੇਣਾ ਵਾ। ਰੋਜ਼ ਆਪਾਂ ਪੜ੍ਹਦੇ ਆ, ਚਾਰ ਪਦਾਰਥ ਜੇ ਕੋ ਮਾਗੇ, ਸਾਧ ਜਨਾਂ ਕੀ ਸੇਵਾ ਲਾਗੈ, ਜੇ ਕੋ ਆਪਣਾ ਦੁੱਖ ਮਿਟਾਵੇ, ਕੀ ਕਰਨਾ ਹੈ ਫਿਰ? ਹਰ ਹਰ ਨਾਮ ਹਿਰਦੈ ਸਦ ਗਾਵੇ। ਰੱਬ ਦੀ ਬੰਦਗੀ ਵਿੱਚ ਦੁੱਖ ਵੀ ਦੂਰ ਹੋਣਗੇ।